Tarn Taran ਦੇ Sarhali ਪਿੰਡ ਦੇ ਵਿੱਚ ਸਰਕਾਰੀ ਕੰਨਿਆ ਹਾਈ ਸਕੂਲ ਦੇ ਪ੍ਰਿੰਸੀਪਲ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ। ਪ੍ਰਿੰਸੀਪਲ ਖਿਲਾਫ ਸਕੂਲ ਵਿਦਿਆਰਥੀਆਂ ਤੋਂ ਜ਼ਬਰਦਸਤੀ ਧਰਨਾ ਲਵਾਉਣ ਨੂੰ ਲੈ ਕੇ ਕਾਰਵਾਈ ਕੀਤੀ ਗਈ ਹੈ। ਸਰਕਾਰੀ ਹਾਈ ਸਕੂਲ ਨੌਸ਼ਹਿਰਾ ਪੰਨੂਆ ਦੇ ਪ੍ਰਿੰਸੀਪਲ ਦਾ ਤਬਾਦਲਾ ਕੀਤਾ ਗਿਆ ਹੈ। ਵਿਦਿਆਰਥੀ ਇਸ ਤਬਾਦਲੇ ਨੂੰ ਰੱਦ ਕਰਨ ਦੀ ਮੰਗ ਕਰ ਰਹੇ ਨੇ। ਵਿਦਿਆਰਥੀਆਂ ਦੇ ਨਾਲ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਸਨ। ਘੰਟਿਆਂ ਤੱਕ ਸੜਕ ਤੇ ਆਵਾਜਾਈ ਠੱਪ ਰਹੀ, ਜਿਸ ਮਗਰੋਂ ਨਾਇਬ ਤਹਿਸੀਲਦਾਰ ਨੇ ਤਬਾਦਲੇ ਨੂੰ ਰੱਦ ਕਰਨ ਤੇ ਸਹਿਮਤੀ ਜਤਾਈ, ਪਰ ਪ੍ਰਸ਼ਾਸਨ ਨੇ ਇਸ ਧਰਨੇ ਨੂੰ ਗੈਰ ਕਾਨੂੰਨੀ ਦੱਸਿਆ ਤੇ ਪ੍ਰਿੰਸੀਪਲ ਦੇ ਖਿਲਾਫ ਮਾਮਲਾ ਦਰਜ ਕਰ ਲਿਆ। ਇਹਨਾਂ ਸਕੂਲੀ ਬੱਚਿਆਂ ਦੇ ਨਾਲ ਪਰਿਵਾਰਕ ਮੈਂਬਰ ਵੀ ਸ਼ਾਮਿਲ ਸਨ, ਜਿਨ੍ਹਾਂ ਦੇ ਖਿਲਾਫ ਪੁਲਿਸ ਨੇ ਮਾਮਲਾ ਦਰਜ ਕੀਤਾ ਹੈ। ਆਪਣੇ ਪ੍ਰਿੰਸੀਪਲ ਦਾ ਤਬਾਦਲਾ ਕਰਨ ਦੀ ਮੰਗ ਨੂੰ ਰੱਦ ਕਰਨ ਕਰਕੇ ਹੀ ਇਹ ਵਿਦਿਆਰਥੀ ਸੜਕਾਂ ਤੇ ਉਤਰੇ ਸਨ। ਲਗਾਤਾਰ ਮੰਗ ਕੀਤੀ ਜਾ ਰਹੀ ਸੀ ਕਿ ਜੋ ਮਾਮਲਾ ਦਰਜ ਕੀਤਾ ਗਿਆ ਸਕੂਲ ਪ੍ਰਿੰਸੀਪਲ ਦੇ ਖਿਲਾਫ, ਉਸ ਨੂੰ ਵੀ ਰੱਦ ਕੀਤਾ ਜਾਏ ਅਤੇ ਉਹਨਾਂ ਦੇ ਤਬਾਦਲੇ ਨੂੰ ਵੀ ਰੱਦ ਕੀਤਾ ਜਾਏ।
ਉਹ ਪ੍ਰਿੰਸੀਪਲ ਬਣੇ ਸਾਡੇ ਸਕੂਲ ਦੇ, ਉਹਨਾਂ ਦੀ ਵਜ੍ਹਾ ਨਾਲ ਸਾਡੀ ਪੜ੍ਹਾਈ ਵਧੀਆ ਚੱਲਦੀ ਪਈ ਆ। ਉਹ ਇੰਨਾ ਸਾਡੇ ਤੇ ਕੰਟਰੋਲ ਕਰਦੇ ਆ, ਜੇ ਉਹ ਇੱਥੋਂ ਚਲੇ ਜਾਣਗੇ ਤਾਂ ਫਿਰ ਅਸੀਂ ਕੀ ਕਰਾਂਗੇ? ਅਸੀਂ ਵੀ ਸਕੂਲ ਤੋਂ ਇਹ ਸਕੂਲ ਹੀ ਛੱਡ ਦਾਂਗੇ। ਕੋਈ ਬੱਚਾ ਨਹੀਂ ਰਾਜੀ ਇਹ ਸਕੂਲ 'ਚ ਆਉਣ ਵਾਸਤੇ। ਅਸੀਂ ਆਪਣੀ ਕਿਸੇ ਨੇ ਨਹੀਂ ਕਿਹਾ, ਅਸੀਂ ਆਪਣੇ ਆਪ ਆਏ ਇੱਥੇ ਧਰਨਾ ਲਾਉਣ। ਆਪਣੀ ਮਰਜ਼ੀ ਦੇ ਨਾਲ ਸਾਰੇ ਬੱਚੇ ਆਏ, ਕੋਈ ਬੱਚਾ ਸਕੂਲ 'ਚ ਨਹੀਂ ਰਿਹਾ। ਸਾਰਿਆਂ ਨੇ ਕਿਹਾ ਅਸੀਂ ਜਾਣਾ, ਅਸੀਂ ਆਪਣੀ ਮਰਜ਼ੀ ਦੇ ਨਾਲ ਸਾਰੇ ਇੱਥੇ ਆਏ।
ਇਹਨਾਂ ਦੀ ਮੰਗ ਆ, ਜਿਸ ਬੰਦੇ ਇਹਨਾਂ ਨੇ ਧਰਨਾ ਲਾਇਆ, ਉਹ ਅਸੀਂ ਇਹਨਾਂ ਲਿਖ ਕੇ ਦੇਤੀ ਹੈ ਜੀ। ਉਹ ਅਸੀਂ ਮਾਨਯੋਗ ਡੀ ਸਾਹਿਬ ਨੂੰ ਅਸੀਂ ਸਬਮਿਟ ਕਰਵਾਵਾਂਗੇ ਰਿਪੋਰਟ, ਜੋ ਵੀ ਉਹਨਾਂ ਦਾ ਫੈਸਲਾ ਹੋਏਗਾ ਉਹ ਕਰਨਗੇ। ਦੇਖੋ ਜੀ, ਇੱਕ ਤਰ੍ਹਾਂ ਬੱਚਿਆਂ ਦੀ ਐਕਸਪੈਕਟੇਸ਼ਨ ਤਾਂ ਹੁੰਦੀ ਹੈ ਨਾ ਜੀ, ਇਸ ਤਰ੍ਹਾਂ ਗਰਮੀ 'ਚ ਬੈਠੇ ਬੱਚੇ, ਪ੍ਰੋਬਲਮ ਤਾਂ ਛੋਟੇ ਬੱਚੇ ਨੇ, ਬੱਚੇ ਦਾ ਗਲਤ ਆ ਵੈਸੇ।
Sarhali ਦੀਆਂ ਬੱਚੀਆਂ ਜੋ ਕਿ 9ਵੀਂ ਤੇ 10ਵੀਂ ਤੇ ਜੋ ਕਿ ਨਾਬਾਲਗ ਨੇ, ਛੋਟੀ ਉਮਰ ਦੀਆਂ ਬੱਚੀਆਂ ਨੇ, ਉਹਨਾਂ ਨੂੰ ਭੜਕਾ ਕੇ ਉਹਨਾਂ ਨੂੰ ਉਹਨਾਂ ਦੇ ਮਨਾਂ ਦੇ ਵਿੱਚ ਗਲਤ ਗੱਲਾਂ ਭਰ ਕੇ ਤੇ ਉਹਨਾਂ ਨੂੰ ਲਿਆ ਕੇ ਮੇਨ ਜੀਟੀ ਰੋਡ 'ਤੇ ਬਿਠਾ ਦਿੱਤਾ, ਜੋ ਕਿ ਇਹਨਾਂ ਨੇ ਅਜਿਹਾ ਕਰਕੇ ਬਹੁਤ ਗਲਤ ਕੰਮ ਕੀਤਾ। ਤੇ ਇਸ ਦੇ ਸਬੰਧ ਦੇ ਵਿੱਚ ਅਸੀਂ ਤੁਰੰਤ ਇਹਨਾਂ ਸਾਰਿਆਂ ਦੇ ਖਿਲਾਫ ਮੁਕੱਦਮਾ ਨੰਬਰ 152 ਅਧੀਨ ਧਾਰਾ 166, 283, 341 IPC, 23 juvenile justice act 2000 ਅਤੇ ਸੈਕਸ਼ਨ 8B national highway act 1956 ਤਹਿਤ ਮੁਕੱਦਮਾ ਦਰਜ ਕੀਤਾ ਹੈ ਇਹਨਾਂ ਦੇ, ਤੇ ਇਹਨਾਂ ਦੇ ਖਿਲਾਫ ਇਹ ਸਖਤੀ ਨਾਲ ਐਕਸ਼ਨ ਲਿਆ ਜਾਏਗਾ।